ਕੱਲ ਸ਼ਾਮ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਵਜੀਦਪੁਰ ਦੇ ਗੁਰਦੁਆਰਾ ਜਾਮਨੀ ਸਾਹਿਬ ਦੇ ਲੰਗਰ ਘਰ ਦੇ ਵਿੱਚ ਗੈਸ ਸਿਲੰਡਰ ਫਟਣ ਦੇ ਕਾਰਨ ਉੱਥੇ ਲੰਗਰ ਹਾਲ ਦੇ ਵਿੱਚ ਲੰਗਰ ਛਕ ਰਹੇ ਪੰਜ ਜ਼ਖਮੀ ਬੁਰੀ ਤਰ੍ਹਾਂ ਝੁਲਸ ਗਏ ਸਨ, ਜਿਨ੍ਹਾਂ ਨੂੰ ਇਲਾਜ ਦੇ ਲਈ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਅਤੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ, ਜਿਨ੍ਹਾਂ ਦਾ ਹਾਲ ਚਾਲ ਜਾਣਨ ਦੇ ਲਈ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਗੁਰਚਰਨ ਸਿੰਘ ਗਰੇਵਾਲ ਪਹੁੰਚੇ, ਜਿਨ੍ਹਾਂ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰਿਕਤ ਮੈਂਬਰ ਕਮੇਟੀ ਬੀਬੀ ਗੁਰਵਿੰਦਰ ਕੌਰ ਭੋਲੂਵਾਲਾ ਵੀ ਪਹੁੰਚੇ, ਜਿੱਥੇ ਉਹਨਾਂ ਵੱਲੋਂ ਜ਼ਖਮੀ ਬੱਚਿਆਂ ਦਾ ਹਾਲ ਚਾਲ ਜਾਣਿਆ ਅਤੇ ਉਹਨਾਂ ਦੇ ਮਾਪਿਆਂ ਦੇ ਨਾਲ ਗੱਲਬਾਤ ਕੀਤੀ ਗਈ। ਉਹਨਾਂ ਇਸ ਮੰਦਭਾਗੀ ਘਟਨਾ ਤੇ ਦੁੱਖ ਜ਼ਾਹਿਰ ਕਰਦਿਆਂ ਕਿਹਾ ਕਿ ਇਸ ਘਟਨਾ ਤੇ ਦੌਰ ਦੇ ਵਿੱਚ ਜੋ ਬੱਚੇ ਝੁਲਸੇ ਹਨ ਉਨ੍ਹਾਂ ਦਾ ਇਲਾਜ ਦਾ ਸਾਰਾ ਖਰਚਾ ਸ਼੍ਰੋਮਣੀ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾਵੇਗਾ। ਨਾਲ ਹੀ ਜੇਕਰ ਇਹਨਾਂ ਬੱਚਿਆਂ ਦੇ ਇਲਾਜ ਦੇ ਲਈ ਕਿਸੇ ਵੀ ਹੋਰ ਵੱਡੇ ਹਸਪਤਾਲ ਦੇ ਵਿੱਚ ਲਿਜਾਣਾ ਪਿਆ ਤਾਂ ਇਸ ਦੇ ਲਈ ਹਰ ਤਰ੍ਹਾਂ ਦੀ ਮਦਦ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਜ਼ਖਮੀ ਬੱਚਿਆਂ ਅਤੇ ਉਹਨਾਂ ਦੇ ਪਰਿਵਾਰਕ ਮੈਂਬਰ ਜੋ ਹਸਪਤਾਲ ਦੇ ਵਿੱਚ ਹਨ ਉਹਨਾਂ ਦਾ ਲੰਗਰ ਪਾਣੀ ਐਸਜੀਪੀਸੀ ਵੱਲੋਂ ਪ੍ਰਬੰਧ ਕੀਤਾ ਗਿਆ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਦੇ ਲੰਗਰ ਵਿੱਚ ਜਿਹੜੀ ਕੱਲ ਦੁਰਘਟਨਾ ਵਾਪਰੀ ਹੈ, ਬੜੀ ਹੀ ਦੁਖਦਾਈ ਹੈ।
ਤੇ ਉਹਦੇ ਵਿੱਚ ਬੱਚੇ ਜਿਹੜੇ ਆ ਉਹਦੇ 'ਚ ਅੱਗ ਦੇ ਕਰਕੇ ਉਹਨਾਂ 'ਤੇ ਡੈਮੇਜ ਹੋਈ ਆ। ਸੋ ਇਹ ਇਸ 'ਤੇ ਕੋਈ ਵੱਸ ਨਹੀਂ ਹੈਗਾ, ਪਰ ਉਦੋਂ ਹੀ ਸਾਡਾ ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਆ, ਉਹਨਾਂ ਨੇ ਸਾਰਿਆਂ ਨੇ ਤੁਰੰਤ ਜਿੰਨੇ ਵੀ ਬੱਚੇ ਸੀ ਉਹਨਾਂ ਨੂੰ ਪਹਿਲਾਂ ਫਿਰੋਜ਼ਪੁਰ ਹਸਪੀਟਲ ਲੈ ਕੇ ਉਹ ਤੋਂ ਬਾਅਦ ਇੱਥੇ ਰੈਫਰ ਕਰਤਾ। ਬੀਬੀ ਸਾਡੇ ਗੁਰਿੰਦਰ ਕੌਰ ਜੀ ਭੋਲੂਵਾਲ, ਜਿਹੜੇ ਸਾਡੇ ਐਕਸ ਜਿਹੜਾ ਅੰਤਰਿਮ ਕਮੇਟੀ ਮੈਂਬਰ ਆ, ਇਹ ਰਾਤ ਹੀ ਇੱਥੇ ਆ ਗਏ ਸੀ। ਰਾਤ ਇਹਨਾਂ ਨੇ ਸਾਰਾ ਪ੍ਰਬੰਧ ਕੀਤਾ ਅਤੇ ਅੱਜ ਵੀ ਸਵੇਰ ਦੇ ਇੱਥੇ ਹੀ ਨੇ, ਡਾਕਟਰ ਸਾਹਿਬ ਨੂੰ ਮਿਲ ਰਹੇ ਨੇ ਅਤੇ ਮੈਂ ਵੀ ਇੱਥੇ ਬੱਚਿਆਂ ਨੂੰ ਦੇਖਣ ਵਾਸਤੇ ਆਇਆ। ਸੋ ਇਹ ਗੱਲ ਠੀਕ ਆ ਕਿ ਸਾਰੇ ਜਿਹੜੇ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਸਾਰਾ ਜਿਹੜਾ ਮਾਮਲਾ ਵਾ ਉਹ ਅੰਡਰ ਕੰਟਰੋਲ ਆ। ਸੋ ਅਸੀਂ ਹੱਥ ਜੋੜ ਕੇ ਜਿੰਨੀ ਵੀ ਸੰਗਤ ਆ ਉਸ ਨੂੰ ਬੀਬੀ ਜੀ ਨੇ ਵੀ ਬੇਨਤੀ ਕੀਤੀ ਆ ਕਿ ਅਸੀਂ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਅਸੀਂ ਹਰ ਤਰੀਕੇ ਦੀ, ਕੋਈ ਪੈਸੇ ਦਾ ਮਸਲਾ ਨਹੀਂ, ਹਰ ਤਰੀਕੇ ਦੀ ਵਧੀਆ ਤਕਨੀਕ ਦੇ ਨਾਲ ਹੀ ਜਿਹੜੀ ਆ ਉਸ ਡਾਕਟਰੀ ਸਹਾਇਤਾ ਉਹ ਮੁਹੱਈਆ ਕਰਾਵਾਂਗੇ। ਬੀਬੀ ਜੀ ਨੇ ਹੁਣੇ ਹੀ ਇਹ ਜ਼ਿਕਰ ਕੀਤਾ ਸੀ ਕਿ ਜੀ ਇਸ ਤੋਂ ਅੱਗੇ ਕੋਈ ਹੋਰ ਵੱਡੇ ਹਸਪਤਾਲ 'ਚ ਜਾਣਾ, ਕੋਈ ਵੀ ਕੰਮ ਕਰਨਾ, ਵੀ ਸਾਨੂੰ ਉਸ ਗੱਲ ਲਈ ਦੱਸਿਆ ਜਾਵੇ। ਪਰ ਡਾਕਟਰ ਬਹੁਤ ਅੱਛੇ ਆ ਜਿਨ੍ਹਾਂ ਨੇ ਬਹੁਤ ਅੱਛਾ ਕੋਆਪਰੇਟ ਕੀਤਾ। ਉਹਨਾਂ ਨੇ ਵਿਸ਼ਵਾਸ ਵੀ ਦਿਵਾਇਆ ਕਿ ਸਾਡਾ ਇੱਥੇ ਇਲਾਜ ਬਹੁਤ ਅੱਛਾ ਵਾ ਅਤੇ ਜੇ ਕੋਈ ਕਿਸੇ ਤਰ੍ਹਾਂ ਦੀ ਕੋਈ ਰਿਸਕ ਦੀ ਲੋੜ ਲੱਗਦੀ ਸਾਨੂੰ, ਅਸੀਂ ਜ਼ਰੂਰ ਦੱਸਾਂਗੇ। ਸੋ ਪ੍ਰਧਾਨ ਸ਼੍ਰੋਮਣੀ ਕਮੇਟੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ, ਉਹ ਵੀ ਇੱਕ ਅੱਧੇ ਦਿਨ 'ਚ ਗੇੜਾ ਮਾਰਨਗੇ। ਉਹਨਾਂ ਨੇ ਪੂਰਨ ਤੌਰ 'ਤੇ ਸਾਡੇ ਇੱਥੇ ਸਕੱਤਰ ਜਿਹੜੇ ਗੁਰਨਾਮ ਸਿੰਘ, ਉਹਨਾਂ ਨੂੰ ਭੇਜਿਆ। ਉਹ ਹਰ ਤਰੀਕੇ ਦੀ ਜਿਹੜੀ ਵੀ ਸਾਡੇ ਦਫ਼ਤਰੀ ਸਿਸਟਮ ਵੱਲੋਂ ਪੂਰਾ ਪ੍ਰਬੰਧ ਇੱਥੇ ਕੀਤਾ ਗਿਆ। ਸਾਡੇ ਸਾਰੇ ਹੀ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨੇ, ਜਿਹੜੇ ਮੁਖੀ ਨੇ ਇੱਥੋਂ ਦੇ, ਉਹ ਸਾਰੇ ਇੱਥੇ ਚੌਵੀ ਘੰਟੇ ਡਿਊਟੀ ਦੇ ਰਹੇ। ਸੋ ਬੀਬੀ ਜੀ ਵੱਲੋਂ ਜਿਹੜਾ ਇੱਥੇ ਹੋਣ ਦੇ ਕਰਕੇ ਇਹ ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ। ਉਹ ਬੀਬੀ ਜੀ ਤੁਹਾਨੂੰ ਸਾਰੀ ਜਾਣਕਾਰੀ।
ਦੇਖੋ ਜੀ, ਪਰਿਵਾਰ ਜਿਹੜੇ ਹੈਗੇ ਆ ਬਹੁਤ ਚੜ੍ਹਦੀ ਕਲਾ 'ਚ ਹੈ। ਕੋਈ ਪਰਿਵਾਰਾਂ ਨੇ ਇਹੋ ਜਿਹਾ ਰੋਸ ਨਹੀਂ ਜਤਾਇਆ ਕਿ ਵੀ ਸਾਡਾ ਇਲਾਜ ਨਹੀਂ ਸਹੀ ਹੋ ਰਿਹਾ ਜਾਂ ਸਾਨੂੰ ਸਹੀ ਸਮੇਂ ਦੇ ਉੱਤੇ ਕੋਈ ਟਰੀਟਮੈਂਟ ਨਹੀਂ ਦਿੱਤਾ ਗਿਆ ਜਾਂ ਸਾਡੀ ਬਾਤ ਨਹੀਂ ਪੁੱਛੀ ਗਈ। ਪਰਿਵਾਰ ਜਿਹੜੇ ਆ ਉਹ ਇਸ ਸੰਤੁਸ਼ਟੀ ਦੇ ਵਿੱਚ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਮੀਡੀਏਟਲੀ ਜਿਹੜਾ ਬੱਚਿਆਂ ਨੂੰ ਪਹਿਲਾਂ ਫਿਰੋਜ਼ਪੁਰ ਹਸਪੀਟਲ ਰੈਫਰ ਕੀਤਾ ਔਰ ਉਸ ਤੋਂ ਬਾਅਦ ਉਹ ਫਰੀਦਕੋਟ ਮੈਡੀਕਲ ਕਾਲਜ ਆਏ ਹੈ। ਇਲਾਜ ਪੂਰਨ ਰੂਪ ਦੇ ਵਿੱਚ ਬਿਲਕੁਲ ਸਹੀ ਚੱਲਦਾ ਪਿਆ ਹੈਗਾ। ਪਰਿਵਾਰ ਜਿਹੜੇ ਆ ਇਸ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਹੈ। ਔਰ ਇਸ ਤੋਂ ਵੱਧ ਕੇ ਬੇਨਤੀ ਕੀਤੀ ਸੀ ਮੈਂ ਗੁਰਦੁਆਰਾ ਖਾਲਸਾ ਦੀਵਾਨ ਦੇ ਪੂਰੇ ਸਟਾਫ ਨੂੰ, ਕਿਉਂਕਿ ਲੰਗਰ ਸੇਵਾ ਉਹਨਾਂ ਦੀ ਚੱਲਦੀ ਹੈ ਔਰ ਉਹ ਬੱਚੇ ਸਵੇਰੇ ਸਾਢੇ ਪੰਜ ਵਜੇ ਹੀ ਜਿਹੜੇ ਇੱਥੇ ਪ੍ਰਸ਼ਾਦਾ ਪਾਣੀ ਚਾਹ ਦਾ ਜਿਹੜਾ ਲੰਗਰ ਹੈ, ਇਹ ਜਿੰਨੀ ਦੇਰ ਤੱਕ ਬੱਚੇ ਇੱਥੇ ਹੋਣਗੇ ਲੰਗਰ ਔਰ ਚਾਹ ਦਾ ਜਿਹੜਾ ਹੈਗਾ ਇਹ ਚੱਲਦਾ ਰਹੇਗਾ। ਡਾਕਟਰਸ ਦੀ ਟੀਮ ਨੂੰ ਵੀ ਬੇਨਤੀ ਕੀਤੀ ਹੈ ਕਿ ਚੰਗੇ ਤੋਂ ਚੰਗਾ ਇਲਾਜ ਜਿਹੜਾ ਹੈਗਾ ਉਹ ਕਰਵਾਇਆ ਜਾਏ ਔਰ ਸਾਰਾ ਖਰਚ ਖਰਚ ਤਾਂ ਇੱਕ ਪਾਸੇ ਰਹਿ ਗਿਆ ਜੀ, ਬੱਚਿਆਂ ਦੀ ਜਾਨ ਹੈ। ਜੋ ਕੁਝ ਵੀ ਬੱਚਿਆਂ ਨੂੰ ਲੋੜੀਂਦਾ ਹੋਏਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਸਭ ਕੁਝ ਮੁਹੱਈਆ ਕਰੇ।
ਆਪਣਾ ਭਤੀਜਾ ਹੀ ਹੈ ਨਾਲ ਸਾਡੇ। ਹਾਂਜੀ।
ਤੇ ਕਿੱਦਾਂ ਦਾ ਇਲਾਜ ਚੱਲ ਰਿਹਾ?
ਇਲਾਜ ਬਹੁਤ ਵਧੀਆ ਕਰ ਰਹੀ ਸੀ ਕਮੇਟੀ ਜੀ, ਬਹੁਤ ਵਧੀਆ ਹੀ ਜਾਣੀ ਕਿ ਦੇਖਭਾਲ ਹੋ ਰਹੀ ਹੈ। ਇਹਨਾਂ ਜਦੋਂ ਹਾਦਸਾ ਹੋਇਆ ਉਦੋਂ ਮਿੰਟੋ ਮਿੰਟੀ ਇਹਨਾਂ ਨੂੰ ਹਸਪੀਟਲ ਲੈ ਕੇ ਗਏ। ਹੁਣ ਦਿਨ ਰਾਤ ਹੀ ਇਹ ਪੰਜ ਸੱਤ ਬੰਦੇ ਇੱਥੇ ਰਹਿੰਦੇ ਪਏ ਜੀ।
ਅੱਜ ਸਕੱਤਰ ਸਾਹਿਬ ਆਏ ਸੀਗੇ?
ਹਾਂਜੀ, ਉਹਨਾਂ ਨੇ ਪੂਰਾ ਭਰੋਸਾ ਦਿੱਤਾ ਵੀ ਕੋਈ ਵੀ ਤੁਹਾਨੂੰ ਦਿੱਕਤ ਪਵੇ ਕਿਸੇ ਵੀ ਗੱਲ ਦੀ ਤੇ ਸਾਡੇ ਨਾਲ ਗੱਲ ਕਰੋ। ਉਦੋਂ ਤੁਰੰਤ ਹੀ ਕੰਮ ਹੋ ਰਿਹਾ ਜੀ। ਅਸੀਂ ਸ਼੍ਰੋਮਣੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕੀ ਨਾਮ ਤੁਹਾਡਾ?
ਮੇਰਾ ਨਾਮ ਕਮਲਜੀਤ ਸਿੰਘ ਸੰਧੂ ਆ ਜੀ, ਪਿੰਡ ਬਸਤੀ ਪੈਰਨ ਤੋਂ ਮੌਜੂਦਾ ਸਰਪੰਚ ਆ ਜੀ ਮੈਂ।
ਅੱਜ ਐਸਜੀਪੀਸੀ ਵੱਲੋਂ ਆਏ ਸੀਗੇ, ਕੀ ਕਹਿਣਾ ਤੁਹਾਡਾ, ਬੱਚਿਆਂ ਦਾ ਇਲਾਜ ਕਿੱਦਾਂ?
ਇਹਨਾਂ ਵੱਲੋਂ ਅਸੀਂ ਇੱਕ ਗੱਲ ਕਵਾਂਗੇ, ਗੁਰਦੁਆਰਾ ਜਾਮਨੀ ਸਾਹਿਬ ਵਜੀਦਪੁਰ ਸਾਹਿਬ ਜੋ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਬੰਧਕ ਆ, ਸਾਡਾ ਬਹੁਤ ਜ਼ਿਆਦਾ ਸਾਥ ਦੇ ਰਹੇ ਆ। ਸਾਨੂੰ ਪੈਸੇ ਦੀ ਕੋਈ ਕਮੀ ਨਹੀਂ, ਲੰਗਰ ਪਾਣੀ ਦੀ ਪੂਰੀ ਸੁਵਿਧਾ ਦੇ ਰਹੇ ਆ, ਹਰੇਕ ਪੱਖੋਂ ਸਾਡਾ ਸਹਿਯੋਗ ਦੇ ਰਹੇ ਆ। ਇੱਕ ਤਾਂ ਹੁੰਦਾ ਨਾ ਵੀ ਬੰਦੇ ਦੀ ਗੱਲ ਨਹੀਂ ਸੁਣਦੇ, ਇਹ ਸਾਡੇ ਹਰੇਕ ਨਾਲ ਸਹਿਯੋਗ ਸਾਡਾ ਦੇ ਰਹੇ ਆ।
ਇਲਾਜ ਠੀਕ ਚੱਲ ਰਿਹਾ?
ਹਾਂਜੀ, ਇਲਾਜ ਠੀਕ ਚੱਲ ਰਿਹਾ ਜੀ।